ਸਤਿਗੁਰਾਂ ਦੀ ਪਾਵਨ ਬਖਸ਼ਿਸ਼ ਹੁੰਦੀ ਹੈ। ਗੁਰਬਾਣੀ ਨੇ ਤਿੰਨ ਵਾਰ ਧੰਨ ਆਖਿਆ। ਜਦੋਂ ਕੋਈ ਮਹਾਂਪੁਰਖ ਇਸ ਜੱਗ ਤੇ ਆਉਂਦੇ ਹੈ, ਮਹਾਂਪੁਰਖਾਂ ਦੇ ਆਉਣ ਨੂੰ ਬਾਣੀ ਕਹਿੰਦੀ ਹੈ ਧੰਨ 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 ਜਨ ਆਇਆ।
ਧੰਨ ਜਨ ਆਇਆ।
ਸਤਿਗੁਰਾਂ ਦੀ ਬਾਣੀ ਨੇ ਵੀ ਤਿੰਨ ਵਾਰ ਧੰਨ ਆਖਿਆ। ਸਤਿਗੁਰਾਂ ਨੇ ਤਿੰਨ ਵਾਰ ਧੰਨ ਆਖਿਆ ਕਿ ਜਦੋਂ ਕੋਈ ਰੱਬ ਦਾ ਪਿਆਰਾ ਇਸ ਧਰਤੀ ਤੇ ਆਉਂਦਾ ਹੈ, ਇਸ ਜੱਗ ਤੇ ਆਉਂਦਾ ਹੈ, ਮਹਾਰਾਜ ਕਹਿੰਦੇ ਧੰਨ ਭਾਗ ਹੈ ਧਰਤੀ ਦੇ ਜਦੋਂ ਕੋਈ ਰੱਬ ਰੰਗੀ ਰੂਹ ਇਸ ਧਰਤੀ ਤੇ ਜਨਮ ਲੈਂਦੀ ਹੈ। ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ।
ਸਭ ਜਗਤ ਤਰਾਇਆ।
ਹੁਣ ਇੱਥੇ ਪੜ੍ਹਦੇ ਵੀ ਆ, ਸੁਣਦੇ ਵੀ ਆ, ਜਿਸ ਪ੍ਰਸਾਦ, ਜੇ ਆਪਾਂ ਅੱਖਰੀ ਅਰਥ ਲਾਈਏ, ਜਿਹੜੇ ਆਪਣੇ ਵਰਗੇ ਨਾਰਮਲ ਬੰਦੇ ਆ, ਆਪਾਂ ਕਹਿੰਦੇ ਆ ਪ੍ਰਸਾਦ ਛਕਣ ਵਾਲੀ ਚੀਜ਼, ਕੋਈ ਵਸਤੂ, ਪ੍ਰਸਾਦ ਲੈਣਾ ਸੁਭਾਵਿਕ ਜਿਹੀ ਗੱਲ ਹੈ। ਗੁਰੂ ਘਰ 'ਚ ਜਾਂਦੇ ਆ, ਨਮਸਕਾਰ ਕਰਦੇ ਆ, ਸਾਨੂੰ ਪ੍ਰਸਾਦ ਮਿਲਦਾ ਹੈ। ਪਰ ਇੱਕ ਪ੍ਰਸਾਦ ਸਤਿਗੁਰੂ ਵਰਤਾਉਂਦੇ ਹੈ, ਇੱਕ ਪ੍ਰਸਾਦ ਮਹਾਂਪੁਰਖ ਵਰਤਾਉਂਦੇ ਹੈ। ਮਹਾਰਾਜ ਕਹਿੰਦੇ ਜਿਸ ਪ੍ਰਸਾਦ ਸਭ ਜਗਤ ਤਰਾਇਆ। ਇੱਥੇ ਪ੍ਰਸਾਦ ਦਾ ਅਰਥ ਹੈ ਉਹਨਾਂ ਦੀ ਕਿਰਪਾ, ਉਹਨਾਂ ਦੀ ਘਾਲਣਾ, ਉਹਨਾਂ ਦੀ ਬਖਸ਼ਿਸ਼, ਜਿਹਦੇ ਨਾਲ ਸਾਰਾ ਜਗਤ ਤਰ ਜਾਂਦਾ ਹੈ। ਜਿਸ ਪ੍ਰਸਾਦ ਸਭ ਜਗਤ ਤਰਾਇਆ।
ਸਭ ਜਗਤ ਤਰਾਇਆ।
ਪਰ ਅਸੀਂ ਉਹ ਪ੍ਰਸਾਦ ਲੈ ਕਿਵੇਂ ਸਕਦੇ ਹਾਂ? ਸਵਾਲ ਇਹ ਹੈ। ਸਤਿਗੁਰੂ, ਕੋਈ ਸਾਧੂ, ਕੋਈ ਮਹਾਂਪੁਰਖ, ਇਹਨਾਂ ਦੀ ਕਿਰਪਾ ਸਾਰਿਆਂ ਤੇ ਹੈ। ਇਹ ਨਹੀਂ ਵੀ ਕਿਸੇ ਤੇ ਵੱਧ ਹੈ, ਕਿਸੇ ਤੇ ਘੱਟ ਹੈ, ਨਹੀਂ। ਜਦੋਂ ਸੂਰਜ ਚੜ੍ਹਦਾ ਹੈ, ਸੂਰਜ ਨੇ ਕਦੇ ਕਿਸੇ ਨਾਲ ਵਿਤਕਰਾ ਨਹੀਂ ਕੀਤਾ ਵੀ ਮੈਂ ਕਿਸੇ ਤੇ ਰੌਸ਼ਨੀ ਘੱਟ ਪਾਉਣੀ ਹੈ ਜਾਂ ਮੈਂ ਕਿਸੇ ਤੇ ਰੌਸ਼ਨੀ ਵੱਧ ਪਾਉਣੀ ਹੈ। ਸੂਰਜ ਦੀ ਰੌਸ਼ਨੀ ਸਭਨਾਂ ਤੇ ਇੱਕੋ ਜਿਹੀ ਪੈਂਦੀ ਹੈ। ਜੇ ਕੋਈ ਰੁੱਤ ਆਉਂਦੀ ਹੈ ਤਾਂ ਰੁੱਤ ਸਭਨਾਂ ਲਈ ਇੱਕੋ ਜਿਹੀ ਆਉਂਦੀ ਹੈ, ਕਿਉਂਕਿ ਸਤਿਗੁਰ ਦੇ ਚਲਾਏ ਵਿਧਾਨ ਦੇ ਅਨੁਸਾਰ ਸਭ ਕੁਝ ਚੱਲਦਾ ਹੈ। ਜਿਵੇਂ ਸੂਰਜ ਦੀ ਰੌਸ਼ਨੀ ਸਾਰਿਆਂ ਤੇ ਇੱਕੋ ਜਿਹੀ ਹੈ, ਉਹਦੀ ਤਪਸ਼ ਸਭਨਾਂ ਨੂੰ ਇੱਕੋ ਜਿਹੀ ਹੈ, ਇਸੇ ਤਰ੍ਹਾਂ ਮਹਾਂਪੁਰਖ ਤੇ ਇਸੇ ਸਤਿਗੁਰਾਂ ਦੀ ਬਾਣੀ, ਸਤਿਗੁਰਾਂ ਦੀ ਕਿਰਪਾ, ਸਤਿਗੁਰਾਂ ਦਾ ਪ੍ਰਸਾਦ ਸਭਨਾਂ ਤੇ ਇੱਕੋ ਜਿਹਾ ਹੁੰਦਾ।